ਨਵੀਂ ਦਿੱਲੀ ਹਵਾਈ ਅੱਡੇ 'ਤੇ ਸਿੰਗਾਪੁਰ ਜਾਣ ਵਾਲੀ ਇੱਕ ਫਲਾਈਟ ਵਿੱਚ ਚੈਕਿੰਗ ਦੌਰਾਨ ਇੱਕ ਭਾਰਤੀ ਐਡਵੋਕੇਟ ਨੂੰ ਅਪਮਾਨ ਦੀ ਇੱਕ ਅਸਵੀਕਾਰਯੋਗ ਘਟਨਾ ਦਾ ਸਾਹਮਣਾ ਕਰਨਾ ਪਿਆ ਹੈ। ਇਹ ਘਟਨਾ ਐਡਵੋਕੇਟ ਜੀਵਨ ਕੁਮਾਰ ਨਾਲ ਕਾਊਂਟਰ ਨੰਬਰ 5 ਤੇ ਵਾਪਰੀ ਹੈ। ਇਸ ਘਟਨਾ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਯਾਤਰੀਆਂ ਨੂੰ ਪੁੱਛਗਿੱਛ ਦੀ ਨਹੀਂ, ਸਗੋਂ ਸਤਿਕਾਰ ਦੀ ਲੋੜ ਹੈ। ਉਹਨਾਂ ਨੇ ਦੱਸਿਆ ਹੈ ਕਿ ਜਦੋਂ ਉਹਨਾਂ ਨੇ ਆਪਣਾ ਪਾਸਪੋਰਟ ਬਿਨਾਂ ਆਈਡੀ ਪਹਿਨੀ ਇੱਕ ਸਟਾਫ ਮੈਂਬਰ ਨੂੰ ਸੌਂਪਿਆ, ਤਾਂ ਉਹਨਾਂ ਨੇ ਕਈ ਅਪਮਾਨਜਨਕ ਟਿੱਪਣੀਆਂ ਕੀਤੀਆਂ ਤੇ ਕਿਹਾ ਕਿ ਪਾਸਪੋਰਟ ਅਤੇ ਮੇਰਾ ਚਿਹਰਾ ਮੇਲ ਨਹੀਂ ਖਾਂਦਾ, ਤੁਹਾਡਾ ਪਤਾ ਤਾਮਿਲਨਾਡੂ ਵਿੱਚ ਹੈ, ਪਰ ਤੁਸੀਂ ਸਿੱਖ ਪੱਗ ਕਿਉਂ ਪਹਿਨੀ ਹੋਈ ਹੈ? ਐਡਵੋਕੇਟ ਨੇ ਕਿਹਾ ਕਿ ਜਦੋਂ ਮੈਂ ਵਾਧੂ ਪੁਸ਼ਟੀ ਲਈ ਆਪਣਾ ਚੋਣ ਆਈਡੀ ਕਾਰਡ ਪੇਸ਼ ਕੀਤਾ, ਤਾਂ ਮਾਮਲੇ ਨੂੰ ਪੇਸ਼ੇਵਰ ਤਰੀਕੇ ਨਾਲ ਹੱਲ ਕਰਨ ਦੀ ਬਜਾਏ ਇੱਕ ਹੋਰ ਅਧਿਕਾਰੀ ਵੱਲੋਂ ਪਹਿਲੇ ਅਧਿਕਾਰੀ ਦੀ ਹਮਾਇਤ ਕੀਤੀ ਗਈ। ਐਡਵੋਕੇਟ ਨੇ ਕਿਹਾ ਕਿ ਮੈਂ 100 ਦੇ ਕਰੀਬ ਯਾਤਰੀਆਂ ਦੇ ਸਾਹਮਣੇ ਅਪਮਾਨਜਨਕ ਅਤੇ ਪੱਖਪਾਤੀ ਸਵਾਲਾਂ ਦੇ ਜਵਾਬ ਬੜੇ ਹੀ ਧੀਰਜ ਨਾਲ ਦਿੱਤੇ, ਪਰ ਫਿਰ ਵੀ ਸਟਾਫ ਮੈਂਬਰਾਂ ਨੇ ਆਪਣਾ ਬਿਹੇਵ ਸੁਧਾਰਨ ਦੀ ਬਜਾਏ ਬੜੇ ਹੀ ਹੰਕਾਰੀ ਢੰਗ ਨਾਲ ਕਿਹਾ ਕਿ ਉਹ ਮੇਰਾ ਬੋਰਡਿੰਗ ਪਾਸ ਜਾਰੀ ਨਹੀਂ ਕਰਨਗੇ। ਐਡਵੋਕੇਟ ਨੇ ਕਿਹਾ ਕਿ ਫਿਰ ਮੈਨੂੰ ਦ੍ਰਿੜਤਾ ਨਾਲ ਯਾਦ ਦਿਵਾਉਣਾ ਪਿਆ ਕਿ ਭਾਰਤ ਦੀ ਮਾਣਯੋਗ ਸੁਪਰੀਮ ਕੋਰਟ ਦੇ ਸਾਹਮਣੇ ਇੱਕ ਪ੍ਰੈਕਟਿਸ ਕਰਨ ਵਾਲੇ ਵਕੀਲ ਹੋਣ ਦੇ ਨਾਤੇ ਮੈਂ ਪੂਰੀ ਤਰ੍ਹਾਂ ਦੇ ਨਾਲ ਜਾਣੂ ਅਤੇ ਸੁਚੇਤ ਹਾਂ ਕਿ ਕਿਸੇ ਵੀ ਏਅਰਲਾਈਨ ਗਰਾਊਂਡ ਸਟਾਫ ਮੈਂਬਰ ਨੂੰ ਮੇਰੇ ਧਰਮ, ਜਾਤ, ਪਛਾਣ ਜਾਂ ਫਿਰ ਵਿੱਤੀ ਸਥਿਤੀ ਤੇ ਸਵਾਲ ਕਰਨ ਦਾ ਕੋਈ ਵੀ ਕਾਨੂੰਨੀ ਅਧਿਕਾਰ ਨਹੀਂ ਹੈ। ਅਜਿਹਾ ਹੋਣ ਮਗਰੋਂ ਸਟਾਫ ਨੇ ਬਾਅਦ ਵਿੱਚ ਬੋਰਡਿੰਗ ਪਾਸ ਤਾਂ ਜਾਰੀ ਕਰ ਦਿੱਤਾ, ਪਰੰਤੂ ਆਪਣਾ ਬਿਹੇਵ ਨਹੀਂ ਸੁਧਾਰਿਆ। ਕਾਬਿਲੇ ਗੌਰ ਹੈ ਕਿ ਇਹ ਘਟਨਾ ਨਾ ਸਿਰਫ ਵਿਅਕਤੀਗਤ ਦੁਰਵਿਵਹਾਰ ਨੂੰ ਦਰਸਾਉਂਦੀ ਹੈ, ਸਗੋਂ ਏਅਰ ਇੰਡੀਆ ਦੇ ਅੰਦਰ ਆਪਣੇ ਸਟਾਫ ਨੂੰ ਯਾਤਰੀਆਂ ਦੇ ਅਧਿਕਾਰਾਂ ਦਾ ਸਤਿਕਾਰ ਕਰਨ ਅਤੇ ਸੰਵਿਧਾਨਿਕ ਕਦਰਾਂ-ਕੀਮਤਾਂ ਨੂੰ ਕਾਇਮ ਰੱਖਣ ਲਈ ਸਿਖਲਾਈ ਦੇਣ ਵਿੱਚ ਇੱਕ ਪ੍ਰਣਾਲੀਗਤ ਅਸਫਲਤਾ ਨੂੰ ਵੀ ਦਰਸਾਉਂਦੀ ਹੈ। ਐਡਵੋਕੇਟ ਦਾ ਕਹਿਣਾ ਹੈ ਕਿ ਹੁਣ ਉਹ ਸੰਬੰਧਿਤ ਅਧਿਕਾਰੀਆਂ ਵਿਰੁੱਧ ਸਿਵਲ ਅਤੇ ਅਪਰਾਧਿਕ ਕਾਨੂੰਨ ਦੋਨਾਂ ਦੇ ਤਹਿਤ ਸਖਤ ਕਾਨੂੰਨੀ ਕਾਰਵਾਈ ਸ਼ੁਰੂ ਕਰਨਗੇ, ਤਾਂ ਕਿ ਦੁਬਾਰਾ ਕਿਸੇ ਵੀ ਯਾਤਰੀ ਨੂੰ ਇਸ ਤਰ੍ਹਾਂ ਦੇ ਅਪਮਾਨਜਨਕ ਵਿਵਹਾਰ ਦਾ ਸ਼ਿਕਾਰ ਨਾ ਹੋਣਾ ਪਵੇ।